ਕੀ ਕਹਿੰਦੇ ਹੋ? ਖੜੀ ਖੜੇ, ਕੀ ਕਹਿੰਦੇ ਹੋ? ਆ ਜਾਓ, ਅਗਲਾ ਕਲਾਮ। ਵਸਦੇ ਘਰਾਂ ਨੂੰ ਜਿਹੜੇ ਤੁਰ ਗਏ ਉਜਾੜ ਕੇ, ਮੈਂ ਸੁਣਿਆ ਉਹ ਰਹਿੰਦੇ ਆ ਗੁਆਂਢ ਵਿੱਚ ਯਾਰ ਦੇ। ਵੇਖ ਮਰਦਾਨਿਆਂ ਔਰ ਰੰਗ ਕਰਤਾਰ ਦੇ, ਵੇਖ ਭਾਈ ਬਾਲਿਆ ਰੰਗ ਕਿਹੜੇ ਕਿਹੜੇ ਰੰਗ ਬੋਲਦੇ ਆ ਸੱਚੇ ਪਾਤਸ਼ਾਹ ਦੇ। ਆਜੋ ਤੂੰਬੇ ਦੀ ਤਾਰ ਨਾਲ ਲਫ਼ਜ਼ਾਂ ਦੀ ਸਾਂਝ ਪਾਉਣੇ ਆ ਬਾਬਾ। ਵੇਖ ਮਰਦਾਨਿਆਂ ਰੰਗ ਕਰਤਾਰ ਦੇ ਜੀ। ਤੇ ਜੀ ਮੈਨੇਜਮੈਂਟ ਨੇ ਤੁਹਾਡੇ ਲਈ ਇੱਕ ਸੁਨੇਹਾ ਭੇਜਿਆ, ਸੱਜਣੋ ਜਿਹੜੇ ਖੜੇ ਹੋ ਤੁਸੀਂ ਉਧਰ ਬੈਠ ਸਕਦੇ ਹੋ, ਕੁਝ ਕੁਰਸੀਆਂ ਖਾਲੀ ਪਈਆਂ ਨੇ। ਹਾਂਜੀ ਹਾਂ, ਨਹੀਂ ਬੈਠਣਾ ਤੁਹਾਡੀ ਮਰਜ਼ੀ ਹੈ ਜੀ, ਨੋ ਪ੍ਰੋਬਲਮ ਜੀ। ਨਹੀਂ ਮਿੱਤਰਾ, ਸਤਿ ਸ਼੍ਰੀ ਅਕਾਲ ਪੁੱਤ ਓਏ, ਸਤਿ ਸ੍ਰੀ ਅਕਾਲ। ਕੁਛ ਕਹਿਣਾ ਕਹਿ ਦਿਓ ਫਿਰ। ਸਤਿ ਸ਼੍ਰੀ ਅਕਾਲ ਬਾਜੀ, ਸਤਿ ਸ਼੍ਰੀ ਅਕਾਲ। ਕੀ ਕਹਿੰਦੇ ਹੋ? ਖੜੇ ਖੜੇ, ਕੀ ਕਹਿੰਦੇ ਹੋ? ਮੈਨੂੰ ਪਤਾ ਹੀ ਕਹਿੰਦਾ ਮੈਂ ਤੁਹਾਡੀਆਂ ਬਹੁਤ ਵੀਡੀਓ ਦੇਖਦਾ, ਮੈਂ ਤੁਹਾਨੂੰ ਬਹੁਤ ਮਿਸ ਕਰਦਾ, ਜਾਨ ਕੱਢ ਲਈ ਮੇਰੀ। ਔਰ ਇਹਦੀ ਥਾਂ ਤੇ ਕੋਈ ਹੋਰ ਹੁੰਦਾ ਮੈਂ ਫਿਰ ਵੀ ਕਹਿੰਦਾ ਵੀ ਕੋਈ ਨਹੀਂ, ਮੈਂ ਸੋਚੂਗਾ। ਇਹ ਫਾਰਮੈਲਿਟੀਆਂ ਨਹੀਂ ਕਰਦੇ ਬਾਬੇ।
ਭੋਲੇਪਣ ਚ ਕਿਹਾ ਨੇ।
ਬੱਚਾ ਹੈ ਤੇ ਬੱਚਾ ਕਹਿੰਦੇ ਹੀ ਉਹਨੂੰ ਆ ਜਿਹੜਾ ਬਚਿਆ ਹੋਇਆ ਹੈ, ਬਚਿਆ ਹੋਇਆ ਹੀ ਬੱਚਾ ਹੈ ਜੀ। ਜਿਹੜਾ ਡੰਗਿਆ ਹੋਇਆ ਉਹ ਤਾਂ ਤੁਹਾਡੇ ਸਾਹਮਣੇ ਖੜਾ ਸੰਤਰੀ ਕੱਪੜਿਆਂ 'ਚ ਹੈ ਕਿ ਦੁਨੀਆ ਜਹਾਨ ਦੀਆਂ ਵਹਿਬਤਾਂ ਇਕੱਠੀਆਂ ਹੋ ਗਈਆਂ ਅੰਦਰ ਤੇ ਡਰਾਮੇ ਕਰਦਾ ਫਿਰਦਾ। ਪਰ ਇਹ ਹੈ ਉਹ 100% ਐਕਟੀਵੇਸ਼ਨ ਜਿਹੜੀ ਜਿਹਨੂੰ ਅਸੀਂ ਬਾਬਾ ਨਾਨਕ ਕਹਿੰਦੇ ਆ, ਜਿਹਨੂੰ ਅਸੀਂ ਕ੍ਰਿਸ਼ਨ ਕਹਿੰਦੇ ਆ। ਤਾਂ ਇਹ ਆ ਉਹ ਐਨਰਜੀ ਜਿਹਦੇ 'ਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ ਹੀ ਨਹੀਂ ਬਾਬਾ ਹੈ। ਤੇ ਅਸੀਂ ਜਾਣਬੁੱਝ ਕੇ ਇਹਨਾਂ ਨੂੰ ਸ਼ੈਤਾਨ ਬਣਾਉਣ ਤੇ ਲੱਗੇ ਹੋਏ ਆ ਵੀ ਲੈ ਪੁੱਤ ਫੋਨ ਦੇਖ, ਬਹੁਤ ਜ਼ਰੂਰੀ ਹੈ, ਦੋਸਤਾਂ 'ਚ ਰਿਹਾ ਕਰ, ਸੋਸ਼ਲ ਹੋਏਗਾ। ਤੇ ਹੁਣ ਮੈਂ ਕੀ ਕਰ ਸਕਦਾ ਤੁਹਾਡੇ ਲਈ? ਤੁਸੀਂ ਆ ਜਾਓ ਸਟੇਜ ਤੇ ਆ ਜਾਓ, ਇਹਨਾਂ ਨੂੰ ਚੜਾ ਦਿਓ ਜੀ। ਆ ਜਾ ਆਪਾਂ ਗੀਤ ਸੁਣਾਈਏ ਸਾਰਿਆਂ ਨੂੰ, ਇੱਕ ਤਾੜੀ ਮਾਰ ਦਿਓ ਇਹਦੇ ਲਈ ਯਾਰ।
ਹਾਂਜੀ ਹਾਂਜੀ, ਕੋਈ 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 ਗੱਲ ਨਹੀਂ, ਉਹ ਮੇਰੇ ਤਾਂ ਨੋਨ ਆ, ਮੇਰੇ ਤਾਂ ਕਲਾਸਮੇਟ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਨਹੀਂ, ਕੋਈ ਗੱਲ ਨਹੀਂ ਜੀ, ਸਾਰਿਆਂ ਦੇ ਨੋਨ ਆ ਜੀ।
ਆ। ਕੋਈ
ਉਹ ਅੱਛਾ ਜੀ, ਆਪਾਂ ਕ੍ਰਿਕਟ ਦਾ ਜੀ ਅੰਡਰ 19 ਆਪਾਂ ਜਿੱਤ ਗਏ ਜੀ। ਤਾੜੀ ਮਾਰੋ ਬਾਬਿਓ, ਬਠਿੰਡੇ ਵਾਲਿਓ, ਆਪਾਂ ਜਿੱਤ ਗਏ। ਆਪਣੇ ਮੁਲਕ ਦੀ ਟੀਮ ਅੰਡਰ 19 ਚ ਕ੍ਰਿਕਟ ਦੇ ਵਿੱਚ। ਸੋ ਕੈਪਟਨ ਆਪਣੇ ਬਠਿੰਡੇ ਤੋਂ ਆ ਜੀ ਬਾਈ। ਹਾਂ, ਸਰਦਾਰ ਸਾਹਿਬ ਇਹੀ ਗੱਲ ਦੱਸ ਰਹੇ ਸੀ ਕਿ ਜਿਹੜੇ ਉਸ ਟੀਮ ਦੇ ਕਪਤਾਨ ਨੇ ਉਹ ਆਪਣੇ ਬਠਿੰਡੇ ਦੇ ਨੇ।
ਇਹ ਤਾਂ ਕਹਿਣਾ ਬਣਦਾ ਨਾ, ਵਾਓ ਵਾਓ, ਗ੍ਰੇਟ ਜੌਬ। ਮੰਦਰ ਮਸਜਿਦ ਗੁਰਦੁਆਰੇ ਇੱਕੋ ਜਿਹੇ ਤੱਕੀਂ ਸਾਰੇ। ਮੰਦਰ ਮਸਜਿਦ ਗੁਰਦੁਆਰੇ ਇੱਕੋ ਜਿਹੇ ਤੱਕੀਂ ਸਾਰੇ। ਪੁੱਛੀਂ ਨਾ ਧਰਮਾਂ ਬਾਰੇ, ਪੁੱਛੀਂ ਨਾ ਧਰਮਾਂ ਬਾਰੇ, ਉਹ ਸਭ ਨਾਲ ਹੱਸਦਾ ਖਿਲਦਾ ਰਹਿ। ਮੇਰੀ ਜ਼ਾਤ ਗੋਤ ਨਾ ਉਹ ਪੁੱਛੀਂ, ਬੰਦਾ ਬਣ ਕੇ ਹੀ ਮਿਲਦਾ ਰਹਿ। ਉਹ ਬਠਿੰਡੇ ਵਾਲਿਆ ਵੇ, ਮੇਰੀ ਜ਼ਾਤ ਗੋਤ ਨਾ ਉਹ ਪੁੱਛੀਂ, ਬੰਦਾ ਬਣ ਕੇ ਹੀ ਮਿਲਦਾ ਰਹਿ। ਜ਼ਿੰਦਗੀ ਮੌਤ ਨਾਲ ਪਈ ਖਹਿੰਦੀ, ਇਹ ਜ਼ਿੰਦਗੀ ਮੌਤ ਨਾਲ ਪਈ ਖਹਿੰਦੀ, ਰਿਸ਼ਤੇਦਾਰੀ ਨਾ ਯਾਰੀ ਰਹਿੰਦੀ। ਇਹ ਜ਼ਿੰਦਗੀ ਮੌਤ ਨਾਲ ਪਈ ਖਹਿੰਦੀ, ਰਿਸ਼ਤੇਦਾਰੀ ਨਾ ਯਾਰੀ ਰਹਿੰਦੀ। ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ, ਉਹ ਤੈਨੂੰ ਅੱਖੀਆਂ ਰੋਣਗੀਆਂ। ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ। ਇੱਕ ਟੱਪਾ ਬੀਬੀਆਂ ਲਈ ਗਾ ਦਈਏ। ਓਕੇ।